ਲਓ ਜੀ, ਅੱਜ ਵਾਰੀ ਆ ਗਈ ਜੀ ਕੂੜਾ ਚੱਕਣੇ ਦੀ। ਬਹੁਤ ਕੂੜਾ ਹੋ ਗਿਆ ਸੀਗਾ, ਘੱਟੋ ਘੱਟ ਚਾਰ ਪੰਜ ਰੇਹੜੀਆਂ ਕੂੜੇ ਦੀਆਂ ਜਿਹੜੀਆਂ ਇਕੱਠੀਆਂ ਹੋ ਗਈਆਂ ਸੀਗੀਆਂ। ਤੋ ਬਹੁਤ ਹਾਰਡ ਵਰਕ ਹੈ ਜੀ, ਬਹੁਤ ਮਿਹਨਤ ਜਿਹੜੀ ਆਈ ਹੈ ਇੱਥੇ, ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਨਹੀਂ ਹੋਈ ਸੀ ਸਫਾਈ। ਤੇ ਬਾਕੀ ਆਪਣੇ ਵਲੋਂ ਅਸੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਐਨ ਤਨ ਮਨ ਨਾਲ ਲਾ ਕੇ ਐਨ ਚੰਗੀ ਤਰ੍ਹਾਂ। ਲਓ ਜੀ, ਗੱਡੀ ਹੋ ਗਈ ਆਪਣੀ ਲੋਡ ਤੇ ਆਪਾਂ ਇਹਨੂੰ ਹੁਣ ਪਿੰਡੋਂ ਬਾਹਰ ਕੂੜੇ ਨੂੰ ਸਿੱਟ ਕੇ ਆਵਾਂਗੇ ਜੀ। ਇਹ ਗੱਡੀ ਆਪਣੀ ਗਈ ਆ ਰਿਕਸ਼ਾ ਤੇ ਹੁਣ ਆਪਾਂ ਜਿਹੜਾ ਸਾਰਾ ਹੀ ਲੋਡ ਕਰਾਂਗੇ ਜੀ। ਦੇਖੋ ਕਿੰਨਾ ਆਹ ਸਾਰਾ ਕੂੜਾ ਕਰਕਟ ਕੰਡੇ ਨਾਲ ਭਰਿਆ ਪਿਆ ਆ ਤੇ ਇੱਧਰ ਵੀ ਢੇਰੀਆਂ ਜਿਹੜੀਆਂ ਬਣੀਆਂ ਪਈਆਂ ਜੀ ਸਾਰੀਆਂ। ਤੇ ਸਫਾਈ ਜਿਹੜੀ ਹੋ ਗਈ ਹੈ ਜੀ, ਆਹ ਵਿੱਚੋਂ ਬਾਅਦ ਵਿੱਚ ਕਰਾਂਗੇ, ਆਹ ਚੱਕ ਕੇ ਸਾਰਾ ਕੂੜਾ। ਲਓ ਜੀ, ਦੇਖਦੇ ਹਾਂ ਕਿੰਨੀਆਂ ਰੇਹੜੀਆਂ ਜਿਹੜੀਆਂ ਨਿਕਲਦੀਆਂ ਇਹ 'ਚੋਂ ਕੂੜੇ ਦੀਆਂ। ਇਹ ਸਾਰਾ ਹੁਣ ਚੱਕ ਕੇ ਲੱਦ ਕੇ ਅਸੀਂ ਇਹ ਸਿੱਟਾਂਗੇ ਬਾਹਰ ਪਿੰਡ ਤੋਂ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਉ। ਲਓ ਜੀ, ਹੁਣ ਆਪਾਂ ਜਿਹੜਾ ਆਹ ਸਾਰਾ ਕੰਡਾ ਵਿੱਚ ਬਹੁਤ ਹੈ ਜੀ। ਤੇ ਭਾਈ ਰਾਮ ਜੀ, ਗੱਡੀ ਸਾਡੀ ਹੋ ਗਈ ਆ ਲੋਡ। ਪਹਿਲਾ ਗੇੜਾ ਲੱਗਣ ਲੱਗਾ ਕੂੜੇ ਦਾ, ਬਾਹਰੋਂ ਬਾਹਰੋਂ ਪਹਿਲਾਂ ਨਿਬੇੜਿਆ ਸਾਰਾ ਕੰਮ, ਬਹੁਤ ਸੀਗਾ ਇਹ ਵੀ ਕੂੜਾ। ਤੇ ਬਾਕੀ ਹੌਲੀ ਹੌਲੀ ਕਰਕੇ ਲੈ ਕੇ ਜਾਂਦੇ, ਕਿਉਂਕਿ ਕੰਡੇ ਆ ਨਾ ਰਸਤੇ ਵਿੱਚ ਖਿੱਲਰੇ ਹੋਣ ਵੀ ਨਾ, ਇਸ ਚੀਜ਼ ਦਾ ਵੀ ਖਿਆਲ ਰੱਖਣਾ ਪੈਣਾ। ਉਹ ਬਾਕੀ ਆਹ ਹਲੇ ਸਾਰਾ ਪਿਆ, ਇਹ ਵੀ ਚੱਕਦੇ ਆ ਹੌਲੀ ਹੌਲੀ ਕਰਕੇ। ਹਾਂਜੀ, ਆਪਾਂ ਵੀ ਮੈਂ ਤੇ ਭਾਜੀ ਆਰਾਮ ਦੇ ਨਾਲ ਜਿਹੜੇ ਆ ਲੱਗੇ ਰਹੇ ਹਨਾ, ਕਿਉਂਕਿ ਤਸੱਲੀ ਵਾਲਾ ਕੰਮ ਸੀਗਾ। 2-3 ਮਹੀਨਿਆਂ ਤੋਂ ਜਿਹੜੀ ਸਫਾਈ ਜਿਹੜੀ ਨਹੀਂ ਹੋਈ ਸੀਗੀ ਜੀ ਇੱਥੇ, ਕਾਫੀ ਸਫਾਈ ਹੋਣ ਵਾਲੀ ਸੀਗੀ ਤੇ ਇਸ ਕਰਕੇ ਆਪਾਂ ਲੱਗੇ ਰਹੇ, ਨਾਲ ਨੂੰ ਗੱਲਾਂ ਬਾਤਾਂ ਮਾਰੀ ਗਏ ਤੇ ਨਾਲ ਨਾਲ ਆਪਾਂ ਸਫਾਈ ਕਰੀ ਗਏ। ਅੱਜ ਸਾਡਾ ਦੂਜਾ ਦਿਨ ਸੀਗਾ ਤੇ ਮੇਰੇ ਖਿਆਲ ਨਾਲ 2-3 ਕੁ ਦਿਨ ਲੱਗ ਜਾਣੇ ਆ ਜੀ, ਤੀਜਾ ਦਿਨ ਵੀ ਲੱਗ ਜਾਣਾ ਆ, ਕਿਉਂਕਿ ਹਾਲਾਤ ਕੁਛ ਜ਼ਿਆਦਾ ਹੀ ਖਰਾਬ ਸੀਗੇ ਜੀ। ਤੇ ਕਾਫੀ ਜਿਹੜਾ ਇਹਦੇ ਵਿੱਚ ਹਨਾ ਬੂਟੀ, ਘਾਹ ਬੂਟੀ ਵਗੈਰਾ ਜਿਹੜਾ ਆ ਹਨਾ, ਪੱਠੇ ਪੁੱਠੇ ਵੀ ਵਗੈਰਾ ਉਂਗਰੇ ਆਏ ਸੀਗੇ, ਕਈ ਕੁਛ ਹੋ ਗਿਆ ਸੀਗਾ। ਤੇ ਬੂਟੇ ਕਾਫੀ ਚੇਂਜ, ਜਿਹੜੇ ਖਰਾਬ ਹੋਏ ਸੀ ਉਹ ਵੀ ਪੱਟਣ ਵਾਲੇ ਹੋ ਗਏ ਸੀਗੇ ਤੇ ਬੂਟਿਆਂ ਦੀ ਕਟਾਈ ਕਰਨ ਵਾਲੀ ਹੋ ਗਈ ਸੀਗੀ, ਸਾਰੇ ਭਰੇ ਪਏ ਸੀਗੇ ਬੂਟੇ ਹਨਾ। ਤੇ ਜ਼ਿਆਦੇ ਵਧਿਓ ਜੇ ਉਹਨਾਂ ਨੂੰ ਨਾ ਸੰਭਾਲੀਏ ਤਾਂ ਫਿਰ ਉਨੇ ਭੈੜੇ ਲੱਗਦੇ ਆ ਜੀ ਨਾ, ਦੇਖਣ ਨੂੰ ਵੀ ਨਹੀਂ ਦਿਲ ਕਰਦਾ ਫਿਰ ਜੇ ਚੀਜ਼ ਨੂੰ ਨਾ ਸੰਭਾਲੀਏ। ਤੇ ਇਹਦੇ ਵਿੱਚ ਕੰਡੇ ਵੀ ਬਹੁਤ ਸੀਗੇ, ਜ਼ਿਆਦੇ ਕੰਡੇ, ਸੂਲਾਂ ਵਰਗੇ ਕੰਡੇ ਸੀਗੇ ਹਨਾ ਕਾਫੀ, ਕਿਉਂਕਿ ਗੁਲਾਬ ਦੇ ਬੂਟੇ ਵਿੱਚ ਲਗਾਏ ਹੋਏ ਸੀ। ਤੇ ਹੌਲੀ ਹੌਲੀ ਕਰਕੇ ਆਪਾਂ ਪੱਲੀ ਦੇ ਵਿੱਚ ਪਾ ਕੇ ਜਿਹੜੇ ਇਹਨਾਂ ਇਹਦੇ ਬੂਟੇ, ਜਿਹੜਾ ਕੂੜਾ ਸਾਰਾ ਹੌਲੀ ਹੌਲੀ ਕਰਕੇ ਚੱਕਿਆ। ਤੇ ਫਿਰ ਵੀ ਜਿਹੜਾ ਆ ਕੰਡੇ ਵਗੈਰਾ ਬਹੁਤ ਸੀਗੇ ਲੱਗੇ। ਭਾਜੀ ਹੁਣਾਂ ਦੇ ਕਾਫੀ ਜਿਹੜੀ ਮਿਹਨਤ ਬਹੁਤ ਹੈ ਜੀ, ਦੇਖਣ ਨੂੰ ਥੋੜ੍ਹਾ ਜਿਹਾ ਸੌਖਾ ਲੱਗਦਾ ਹੈ, ਪਰ ਹਾਰਡ ਵਰਕ ਆ ਪੂਰਾ, ਪੂਰੀ ਮਿਹਨਤ ਹੈ ਜੀ ਇਹਦੇ ਵਿੱਚ। ਤੇ ਕੋਈ ਵੀ ਮੇਰਾ ਭਰਾ ਜਿਹੜਾ ਅਸੀਂ ਚਾਹੁੰਦੇ ਹਾਂ, ਚਲੋ ਸਾਡਾ ਸ਼ੌਂਕ, ਅਸੀਂ ਸ਼ੌਂਕ ਨੂੰ ਲੱਗੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਵੀ ਚਲੋ ਹੈ ਨਾ, ਕੋਈ ਨਾ ਕੋਈ ਆਪਾਂ ਕਰਦੇ ਰਹੀਏ ਹੈ ਨਾ, ਕੁਛ ਨਾ ਕੁਛ। ਕਿਉਂਕਿ ਜਿੱਦਣ ਆਪਾਂ ਲੱਗੇ ਸੀਗੇ ਸਫਾਈ ਕਰਨ, ਆਪਾਂ ਵੀ ਕਿਸੇ ਨੂੰ ਦੇਖ ਕੇ ਹੀ ਲੱਗੇ ਸੀਗੇ ਹੈ ਨਾ। ਸਾਡੇ ਏਰੀਏ ਦੇ ਵਿੱਚ ਭੁੰਗਰਨੀ ਪਿੰਡ ਹੈ ਜੀ, ਤੇ ਉਹਨਾਂ ਵੱਲ ਦੇਖ ਕੇ ਅਸੀਂ ਆਪਣੇ ਪਿੰਡ ਦਾ ਸ਼ੁਰੂ ਕੀਤਾ ਸੀਗਾ, ਕਿਉਂਕਿ ਆਪਾਂ ਵੀ ਸੋਸ਼ਲ ਮੀਡੀਆ ਤੋਂ ਦੇਖ ਕੇ ਹੀ ਸ਼ੁਰੂ ਕੀਤਾ ਸੀਗਾ ਕੰਮ ਹੈ ਨਾ, ਕਿਉਂਕਿ ਇਹ 'ਚ ਇਸ ਚੀਜ਼ ਨਾਲ ਬਹੁਤ ਫਰਕ ਪੈਂਦਾ ਜੀ। ਕਿਉਂਕਿ ਫਿਰ ਉਸ ਤੋਂ ਬਾਅਦ ਸਾਡੇ ਨਾਲ ਵੀ ਬਹੁਤ ਪਿੰਡ ਕੰਟੈਕਟ ਕੀਤਾ ਸਾਡੇ ਨਾਲ ਵੀ ਭਾਜੀ ਅਸੀਂ ਵੀ ਸ਼ੁਰੂ ਕਰਨਾ ਆ ਆਪਣੇ ਆਪਣੇ ਪਿੰਡਾਂ 'ਚ ਸਫਾਈ, ਆਪਣੇ ਆਪਣੇ ਪਿੰਡਾਂ 'ਚ ਬੂਟੇ ਲਗਾਉਣੇ, ਦੇਖਭਾਲ ਕਰਨੀ, ਪਿੰਡ ਨੂੰ ਸੋਹਣਾ ਬਣਾਉਣਾ ਹੈ ਨਾ। ਆ ਜਾਂਦਾ ਮਨ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਜੀ। ਜਦੋਂ ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋ, ਵਧੀਆ ਮੈਸੇਜ ਦਿਓ ਤੇ ਹੱਥੀਂ ਮਿਹਨਤ ਕਰੋ ਤਾਂ ਬਹੁਤ ਫਰਕ ਪੈਂਦਾ ਜੀ, ਬਦਲਾਅ ਬਹੁਤ ਆਉਂਦਾ ਜੀ ਹੈ ਨਾ, ਕਿਉਂਕਿ ਹਰੇਕ ਮਨ ਵਿੱਚ ਇਹੀ ਆਉਂਦਾ ਵੀ ਆਪਾਂ ਵੀ ਕਰੀਏ ਯਾਰ। ਲਓ ਜੀ, ਸਾਡਾ ਦੂਜਾ ਗੇੜਾ ਜਿਹੜਾ ਰੈਡੀ ਹੋ ਗਿਆ ਜੀ। ਹਲੇ ਉਹ ਸਾਰਾ ਪਿਆ ਜੀ ਉੱਧਰਲਾ ਪਰਲੇ ਪਾਸੇ ਦਾ। ਆਹ ਤੇ ਹਲੇ ਮਸ਼ੀਨ ਵੱਜਣੇ ਨੂੰ ਪਈ ਆ, ਇਹ ਵੀ ਸਾਰਾ ਪਿਆ ਹਲੇ। ਹਲੇ ਤਾਂ ਲੱਗ ਜਾਣਾ, ਹਲੇ ਕੱਲ੍ਹ ਦਾ ਦਿਨ ਵੀ ਲੱਗ ਜਾਣਾ ਮੈਨੂੰ ਲੱਗਦਾ, ਹਲੇ ਤਾਂ ਟਾਈਮ। ਜੀ ਸਾਡੀ ਦੂਜੀ ਰੇਹੜੀ, ਗੇੜਾ ਦੂਜਾ ਜਿਹੜਾ ਲੱਦ ਹੋ ਗਿਆ ਜੀ, ਬੂਟੇ ਕੂੜੇ ਦਾ ਭਰਿਆ ਆ ਤੇ ਹੁਣ ਚੱਲੇ ਆਂ ਅਸੀਂ ਲਾਹੁਣ ਤੇ ਭਾਈ ਦੀ ਛੁੱਟੀ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਕਰਦੇ ਆਂ ਛੁੱਟੀ ਇਸ ਤੋਂ ਬਾਅਦ, ਤੇ ਬਾਕੀ ਕੱਲ੍ਹ ਨੂੰ ਦੇਖਾਂਗੇ। ਕੱਲ੍ਹ ਨੂੰ ਤੀਜਾ ਦਿਨ ਸ਼ੁਰੂ ਹੋ ਜਾਣਾ ਸਾਨੂੰ ਇੱਥੇ ਲਗਾਤਾਰ ਲੱਗਿਆਂ ਨੂੰ। ਲਓ ਜੀ, ਗੱਡੀ ਆਪਣੀ ਹੋ ਰਹੀ ਹੈ ਦੂਜੀ ਰੇਹੜਾ ਜਿਹੜਾ ਖਾਲੀ ਹੋ ਰਿਹਾ ਜੀ, ਕਿਉਂਕਿ ਹੈ ਹੀ ਬਹੁਤ ਸੀਗਾ ਜੀ। ਉਹ ਬੂਟਾ ਦੇਖੋ, ਸਾਰਾ ਖਰਾਬ ਹੋ ਚੁੱਕਿਆ ਸੀ। ਲਓ ਜੀ, ਬਾਕੀ ਹੁਣ ਫੇਰ ਆਪਾਂ ਜਿਹੜੇ ਆ ਕੱਲ੍ਹ ਨੂੰ, ਕੱਲ੍ਹ ਤੇ ਗੱਲ ਸਾਡੀ ਚੱਲ ਗਈ ਆ, ਕਿਉਂਕਿ ਅੱਜ 2 ਦਿਨ ਪੂਰੇ ਹੋ ਗਏ ਆ ਜੀ ਸਾਨੂੰ ਇੱਥੇ ਲਗਾਤਾਰ ਲੱਗਿਆਂ ਨੂੰ। ਤੇ ਹੱਲੇ ਵੀ ਜਿਹੜੀਆਂ ਦੋ ਤਿੰਨ ਰੇਹੜੀਆਂ ਹੋਰ ਭਰ ਕੇ ਹੋ ਜਾਣੀਆਂ ਜੀ। ਤੇ ਬਾਕੀ ਹੱਲੇ ਉਸ ਤੋਂ ਬਾਅਦ ਆ ਮਸ਼ੀਨ ਵੀ ਮਾਰਨੀ ਆ ਥੱਲੇ ਹੈ ਨਾ, ਸਾਰੀ ਘਾਹ ਨੂੰ ਜਿੱਦਾਂ ਮਤਲਬ, ਤੇ ਉਹ ਕਰ ਕੁਰ ਕੇ ਤੁਹਾਨੂੰ ਫਿਰ ਸਾਰਾ ਆਪਾਂ ਅਪਡੇਟ ਨਾਲ ਨਾਲ ਦੇਈ ਜਾਣੀ ਆ। ਹੋਰ ਵੀ ਬਹੁਤ ਹੱਲੇ ਕਰਨੇ ਆ ਤੇ ਨਵੇਂ ਬੂਟੇ ਵੀ ਲਗਾਉਣੇ ਆ, ਤੁਹਾਨੂੰ ਨਾਲ ਨਾਲ ਅਪਡੇਟ ਦੇਈ ਜਾਵਾਂਗੇ। ਰੱਬ।